ਗੁਣਤਾਜ ਡੰਡੀਵਾਲ, ਜ਼ੋਰਦਾਰ ਤਾਲੀਆਂ। ਬਹੁਤ ਸਾਰਾ ਆਨੰਦ ਆ ਰਿਹਾ ਸੀ, ਸੁਣ ਰਹੇ ਸੀ। ਅੱਜ ਦਾ ਗਾਣਾ ਯੂਥ ਦਾ ਗਾਣਾ, ਸਾਈਕਲ ਮਿੱਤਰਾਂ ਦੀ। ਹੁਣ ਤਾਂ ਭਰਾ ਮੈਂ ਮੋਟਰਸਾਈਕਲ ਲੈ ਲਿਆ। ਹਾਂਜੀ, ਇੱਕ ਮਾਈਕ ਹੋਰ ਦੇ ਦਿਓ। ਬਹੁਤ ਵਧੀਆ ਖਾੜਾ ਵੱਜਿਆ ਹੋਇਆ, ਦਸ ਤੋਂ ਪੰਦਰਾਂ ਮਿੰਟ ਹੀ ਲਾਵਾਂਗੇ। ਪੱਪੂ ਭਾਜੀ ਕਹਿੰਦੇ ਲੇਟ ਹੋ ਗਏ। ਮੈਂ ਕਿਹਾ ਅੱਗੇ ਵੀ ਆ ਜਾਂਦੇ ਦਸ ਵਜੇ, ਪਰ ਟਾਈਮ ਉਹੀ ਸਾਢੇ ਬਾਰਾਂ ਲੱਗਦਾ, ਤੇ ਮੈਂ ਕਿਹਾ ਅੱਜ ਬਾਰਾਂ ਵਜੇ ਆ ਜਾਂਦੇ ਆ। ਮਾਈਕ ਇੱਕ ਹੋਰ ਬਾਈ ਜੀ, ਸਾਊਂਡ ਕਿੱਥੋਂ ਆਪਰੇਟ ਹੋ ਰਹੀ ਹੈ? ਸਾਡਾ ਬਹੁਤ ਜ਼ਿਆਦਾ ਪਿਆਰ ਹੈ ਇਸ ਸੰਗਤ ਦੇ ਨਾਲ, ਤਕਰੀਬਨ ਹਰ ਸਾਲ ਹੀ ਹਾਜ਼ਰੀ ਲਾਉਣ ਦਾ ਮੌਕਾ ਮਿਲਦਾ ਹੈ ਬਾਬਾ ਬੂਟਾ ਸ਼ਾਹ ਜੀ ਦੇ ਚਰਨਾਂ ਦੇ ਵਿੱਚ। ਅੱਜ ਬੋਲੋ, ਸ਼ੁਰੂ ਕਰ, ਸ਼ੁਰੂ ਕਰ।
ਹੈਲੋ।
ਆਵਾਜ਼ ਆਉਂਦੀ ਹੈ? ਹੱਥ ਖੜਾ ਕਰਕੇ ਦੱਸੋ ਆਵਾਜ਼ ਆਉਂਦੀ ਦਾ। ਜੈਕਾਰਾ ਹੈ ਬਾਬਾ ਬੂਟਾ ਭਗਤ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ।
ਜੀ।
ਆ ਜਾ ਬੀਬਾ।
ਹਾਂਜੀ ਭੋਟੂ ਸ਼ਾਹ ਜੀ,
ਹੂੰ ਅੱਛਾ,
ਇੱਕ ਵਾਰ ਭੋਟੂ ਸ਼ਾਹ ਜੀ ਦੇ ਇੱਥੇ ਆਉਣ ਤੇ ਜ਼ੋਰਦਾਰ ਤਾੜੀਆਂ। ਭੋਟੂ ਸ਼ਾਹ
ਤੁਹਾਡੀਆਂ ਤਾਲੀਆਂ ਮੇਰੇ ਵਾਸਤੇ ਉਹ ਕੰਮ ਕਰਦੀਆਂ
ਕਿਹੜਾ ਕੰਮ ਕਰਦੀਆਂ?
ਜਿਹੜਾ ਅਮਿਤ ਸ਼ਾਹ ਹੀ ਨਰਿੰਦਰ ਮੋਦੀ ਨਹੀਂ ਕਰਦੇ। ਤੁਹਾਡੀਆਂ ਤਾਲੀਆਂ ਦੇਖ ਕੇ ਮੈਨੂੰ ਇੰਨੀ ਖੁਸ਼ੀ ਹੁੰਦੀ ਹੈ
ਮੈਂ ਕਿਹਾ ਭੋਟੂ ਸ਼ਾਹ ਜੀ, ਦੱਸੋ ਤਾਂ ਸਹੀ ਕਿੰਨੀ ਕੁ ਖੁਸ਼ੀ ਹੁੰਦੀ ਹੈ?
ਜਿੰਨੀ ਸਰਸੇ ਵਾਲੇ ਬਾਬੇ ਨੂੰ ਹਨੀਪ੍ਰੀਤ ਦੇ ਕੇ ਹੁੰਦੀ ਸੀ। ਲੈ ਹੁਣ ਖਿੜਿਆ ਮਾਹੌਲ।
ਮੈਂ ਕਿਹਾ ਭੋਟੂ ਸ਼ਾਹ ਜੀ, ਮਾਈਕ ਦਾ ਸਟੈਂਡ ਲੈ ਲਓ।
ਹੈਂ? ਮੈਂ ਕਮਲੀਏ ਕਦੇ ਜ਼ਿੰਦਗੀ ਸਟੈਂਡ ਨਹੀਂ ਲਿਆ ਤੇ ਮਾਈਕ ਦਾ ਸਟੈਂਡ ਸਵਾਹ ਲੈਣਾ। ਮੈਂ ਤੇ ਇੱਕੋ ਚ ਵੀ ਨਹੀਂ ਬੋਲਦਾ।
ਕਿਉਂ?
ਜਦ ਬਾਬੇ ਦੋ ਮਿੰਟ ਹੁਣ ਜਰਾ ਕਿ ਆਪਾਂ ਚੁੱਪ ਕਰਕੇ ਸੁਣ ਲਈਏ ਤਾਂ ਜ਼ਿਆਦਾ ਆਨੰਦ ਆਊਗਾ, ਠੀਕ ਹੈ ਨਾ? ਆਪ ਉਸ ਤੋਂ ਬਾਅਦ ਫਿਰ ਲਗਾਤਾਰ ਗਾਣਾ ਚੱਲੂਗਾ ਇਸੇ ਤਰ੍ਹਾਂ। ਮੈਂ ਇੱਕੋ ਚ ਨਹੀਂ ਬੋਲਦਾ।
ਕਿਉਂ ਇੱਕੋ ਚ ਕਿਉਂ ਨਹੀਂ ਬੋਲਦੇ?
ਜਦ ਮੈਂ ਇੱਕੋ ਚ ਬੋਲਦਾ ਮੈਨੂੰ ਐਂ ਲੱਗਦਾ ਮੇਰਾ ਬਾਪੂ ਵੀ ਨਾਲ ਬੋਲਦਾ ਪਿਆ। ਮੈਂ ਇੱਕ ਵਾਰੀ ਕਿਤੇ ਇੱਕੋ ਚ ਬੋਲ ਰਿਹਾ, ਮੂਹਰੇ ਮੇਰਾ ਫਰੈਂਡ ਬੈਠਾ ਸੀਗਾ ਨੱਥੂ, ਤੇ ਮੈਂ ਉਹਨੂੰ ਹਾਕ ਮਾਰੀ ਨੱਥੂ, ਉਹਨੇ ਪਿੱਛੋਂ ਇੱਕੋ ਚਲਾਤੀ, ਨੱਥੂ ਤੇ ਗਾਇਬ ਹੋ ਗਿਆ।
ਅੱਛਾ, ਨੱਥੂ,
ਅੱਧਾ ਘੰਟਾ ਥੂ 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 ਹੁੰਦੀ ਰਹੀ।
ਮੈਂ ਕਿਹਾ ਭੋਟੂ ਸ਼ਾਹ ਜੀ, ਕਿਹਾ ਜਾਂਦਾ ਹੈ ਕਿ ਹੱਸਦਿਆਂ ਦੇ ਘਰ ਵਸਦੇ ਆ।
ਹੈਂ? ਹੱਸਦਿਆਂ ਦੇ ਘਰ ਵਸਦੇ ਆ।
ਹੱਸਦਿਆਂ ਦੇ ਘਰ ਵਸਦੇ ਆ।
ਜਿਹੜੇ ਵਿਆਹ ਕਰਾ ਲੈਂਦੇ ਉਹ ਫਿਰ ਜਨਾਨੀਆਂ ਮੂਹਰੇ ਕਿੱਥੇ ਹੱਸਦੇ ਆ? ਫੇਰ ਜਨਾਨੀਆਂ ਨਹੀਂ ਹੈਂ?
ਮੈਂ ਕਿਹਾ ਭੋਟੂ ਸ਼ਾਹ ਜੀ, ਇੱਥੇ ਮੈਂ ਬੌਂਸਰ ਬੜੇ ਦੇਖ ਰਹੀ ਹਾਂ, ਇੱਥੇ ਬੌਂਸਰ ਬੜੇ ਲੱਗੇ ਹੋਏ ਆ।
ਉਹ ਕੋਈ ਗਾਣਾ ਗੂਣਾ ਵੀ ਗਾ ਲਾ, ਆਉਂਦਾ ਗਾਣਾ ਤੈਨੂੰ?
ਗਾਣਾ ਆਂਦਾ ਆ, ਤੁਸੀਂ ਆਪਣੇ ਨਾਲ ਬੌਂਸਰ ਰੱਖ ਲਓ, ਮੈਂ ਇਹ ਕਹਿੰਨੀ ਆ।
ਮੈਂ ਦੋ ਕੁ ਪ੍ਰੋਗਰਾਮਾਂ ਦੇ ਬਾਉਂਸਰ ਰੱਖੇ,
ਦੋ ਪ੍ਰੋਗਰਾਮਾਂ ਤੇ ਬੌਂਸਰ ਰੱਖੇ,
ਤੀਜੇ ਤੇ ਮੈਂ ਪੈਸੇ ਨਹੀਂ ਦਿੱਤੇ, ਫਿਰ ਉਹਨੇ ਮੇਰੀ ਬੱਖੀ 'ਚ ਘਸੁੰਨ ਰੱਖੇ। ਚੌਥੇ ਪ੍ਰੋਗਰਾਮ ਤੇ ਮੈਂ ਨਹੀਂ ਬਾਉਂਸਰ ਰੱਖੇ।
ਮੈਂ ਕਿਹਾ ਤੁਸੀਂ ਨਹੀਂ ਰੱਖੇ, ਪਰ ਜਦੋਂ ਮੈਂ ਸਿੰਗਰ ਬਣ ਗਈ ਨਾ, ਉਦੋਂ ਮੈਂ ਆਪਣੇ ਨਾਲ ਬੌਂਸਰ ਰੱਖ ਲੈਣੇ ਆ।
ਹੂੰ। ਅੱਛਾ, ਗਾ ਲੈਣੀ ਤੂੰ? ਗਾ, ਗਾਓ ਗਾਓ ਗਾਓ, ਸੁਣ ਲਈ ਬੈਠੇ, ਗਾਓ।
ਤੁਹਾਨੂੰ ਪਤਾ ਹੀ ਨਹੀਂ।
ਇਹ ਕੀ ਕਰ ਰਹੀ ਹੈ?
ਗਲਾ ਸਾਫ਼ ਕਰ ਰਹੀ ਹਾਂ।
ਝਾੜੂ ਲਿਆਵਾਂ?
ਮੈਂ ਗਲਾ ਸਾਫ਼ ਕਰਨਾ ਕੋਈ ਬੇੜਾ ਥੋੜੀ।
ਮੈਂ ਕਿਹਾ ਜੇ ਵਿਹੜਾ ਸਾਫ਼ ਹੁੰਦਾ ਗਲਾ ਵੀ ਹੋ ਜੂ, ਗਾਓ।
ਆ
ਕਿੰਨੇ ਵਜੇ ਆਵਾਂ?
ਮੈਂ ਗੀਤ ਗਾਉਣ ਲੱਗੀ।
ਅੱਛਾ, ਮੈਂ ਕਿਹਾ ਖਰੇ ਮੈਨੂੰ ਬੁਲਾਉਣੀ ਵੀ। ਗਾਓ ਗਾਓ, ਗਾਣਾ ਗਾਓ।
ਕਦੇ ਐਸ ਫੁੱਲ ਤੇ, ਕਦੇ ਉਸ ਫੁੱਲ ਤੇ, ਯਾਰ ਮੇਰਾ ਤਿਤਲੀਆਂ ਵਰਗਾ, ਯਾਰ ਮੇਰਾ ਤਿਤਲੀਆਂ ਵਰਗਾ।
ਹੁਣ ਮੈਂ ਗਾਵਾਂ?
ਹਾਂ।
ਨੀ ਕਦੇ ਐਸ ਹਾਤੇ ਤੇ ਕਦੇ ਉਸ ਹਾਤੇ ਤੇ, ਯਾਰ ਤੇਰਾ ਉਲਟੀਆਂ ਕਰਦਾ, ਨਹੀਂ ਯਾਰ ਤੇਰਾ ਉਲਟੀਆਂ ਕਰਦਾ।
ਹੂੰ।
ਜਦੋਂ ਪੀ ਕੇ ਆਵੇ ਟੱਬਰ ਵੀ ਖਫਾ ਹੁੰਦਾ ਏ, ਜਦੋਂ ਛਿੱਤਰ ਪੈਂਦੇ ਘਰੋਂ ਫੇਰ ਦਫਾ ਹੁੰਦਾ ਏ।
ਅੱਛਾ।
ਕਹਿੰਦਾ ਸੁੱਕੀ ਪੀਣੀ ਨਾਲ ਚੀਜ਼ ਖਾਣੀ ਨਹੀਂ ਕੋਈ, ਨਾ ਹੀ ਖਾਰਾ ਪਾਣਾ ਨਾ ਹੀ ਵਿੱਚ ਪਾਣੀ ਕੋਈ, ਸੁਬਾਹ ਉੱਠ ਕੇ ਹੀ ਠੇਕੇ ਮੂਹਰੇ ਖੜੀਦਾ, ਯਾਰ ਤੇਰਾ ਉਲਟੀਆਂ ਕਰਦਾ। ਤਾਲੀਆਂ ਚੱਕ ਕੇ ਰੱਖਿਆ ਕਰੋ ਨਾਲ ਦੀ ਨਾਲ।
ਮੇਰੇ ਗਾਣੇ ਦੀ ਬੇਇੱਜ਼ਤੀ ਨਾ ਕਰਿਆ ਕਰੋ।
ਬਾਜੀ ਇੱਕੋ ਥੋੜੀ ਥੋੜੀ ਘਟਾ ਦਿਓ। ਹਾਂ,
ਗਾਣਾ ਪਤਾ ਕਿਹੜਾ ਆ?
ਮੈਂ ਕਿਹਾ ਗਾਓ।
ਤੂੰ ਲੌਂਗ ਤੇ ਮੈਂ ਲਾਚੀ, ਤੇਰੇ ਪਿੱਛੇ ਆ ਗਵਾਚੀ।
ਹੁਣ ਕਿਤੇ ਗਾਣੇ ਨੂੰ ਪੁੱਠਾ ਨਾ ਕਰਦੀ।
ਕਿਵੇਂ?
ਮੈਂ ਗੋਹਾ ਤੇ ਤੂੰ ਪਾਥੀ, ਆਪਾਂ ਇੱਕ ਦੂਜੇ ਦੇ ਸਾਥੀ। ਮੈਂ ਕਿਹਾ ਗਾਣਾ ਬਦਲ ਜਾਣਾ।
ਬੇ ਭੋਟੂ ਸ਼ਾਹ, ਤੈਨੂੰ ਪਤਾ ਮੇਰੀ ਬੇਇੱਜ਼ਤੀ ਨਾ ਕਰਿਆ ਕਰ।
ਹੂੰ
ਜਿਹੜੀ ਔਰਤ ਹੁੰਦੀ ਆ ਨਾ, ਔਰਤ ਇੱਕ ਸ਼ਕਤੀ ਹੁੰਦੀ ਆ।
ਹਾਂ, ਔਰਤ ਸ਼ਕਤੀ ਹੁੰਦੀ ਆ,
ਔਰਤ ਸ਼ਕਤੀ ਹੁੰਦੀ ਆ।
ਬੰਦਾ ਸਾਲਾ ਸਹਿਨ ਸ਼ਕਤੀ ਹੁੰਦਾ ਹੈ। ਮੈਂ ਕਿਹਾ ਦਾਲ 'ਚ ਨੂਨ ਘੱਟ ਪੈ ਜਾਏ, ਪਿਓ ਦਾ ਪੁੱਤ ਡਰਦਾ ਹੀ ਨਹੀਂ ਮੰਗਦਾ, ਕਹਿੰਦਾ ਦਾਲ ਵੀ ਸਵਾਦ ਹੈ, ਮਾੜਾ ਜਿਹਾ ਅਚਾਰ ਦੇ ਦਿਓ। ਇਹ ਮਾਮਾ ਜੇ ਦਾਲ ਸਵਾਦ ਆ, ਅਚਾਰ ਕੀ ਕਰਨਾ ਫੇਰ?
ਓਹੋ ਭੋਟੂ ਸ਼ਾਹ ਜੀ, ਤੁਹਾਨੂੰ ਬੜੀ ਨੌਲੇਜ ਆ।
ਹੂੰ ਹੂੰ
ਮੈਨੂੰ ਇਹ ਦੱਸੋ, ਜਨਾਨੀਆਂ ਵਿਆਹ ਤੋਂ ਬਾਅਦ ਹੀ ਮੰਗਲ ਸੂਤਰ ਕਿਉਂ ਪਾਉਂਦੀਆਂ, ਪਹਿਲਾਂ ਕਿਉਂ ਨਹੀਂ ਪਾਉਂਦੀਆਂ?
ਜਨਾਨੀਆਂ ਵਿਆਹ ਤੋਂ ਬਾਅਦ ਮੰਗਲ ਸੂਤਰ ਪਤਾ ਕਿਉਂ ਪਾਉਂਦੀਆਂ?
ਕਿਉਂ?
ਵਿਆਹ ਤੋਂ ਬਾਅਦ ਜਿਹੜੇ ਸੂਤਰ ਆ ਜਨਾਨੀਆਂ ਕੋ ਆ ਜਾਂਦੇ ਆ, ਮੰਗਲ ਸਾਲਾ ਬੰਦੇ ਪਿੱਛੇ ਲੱਗ ਜਾਂਦਾ।
ਫੇਰ?
ਤਾਲੀਆਂ ਯਾਰ ਖਿੱਚ ਕੇ ਰੱਖਿਆ ਕਰੋ ਚੀਕਾਂ ਨਾਲ ਦੀ ਨਾਲ, ਮਾਹੌਲ ਅੱਛਾ ਬਣਦਾ। ਹਾਂ, ਏਦਾਂ ਹੈ।
ਮੈਂ ਕਿਹਾ ਭੋਟੂ ਸ਼ਾਹ ਜੀ, ਮੈਨੂੰ ਲੱਗਦਾ ਤੁਸੀਂ ਅੱਜ ਆਪਣਾ ਰਾਸ਼ੀ ਫਲ ਨਹੀਂ ਦੇਖ ਕੇ ਆਏ।
ਮੈਂ ਕਿਹਾ ਵਿਆਹਾ ਬੰਦਾ ਰਾਸ਼ੀ ਫਲ ਨਹੀਂ ਦੇਖਦਾ,
ਵਿਆਹਿਆ ਬੰਦਾ ਰਾਸ਼ੀ ਫਲ ਕਿਉਂ ਨਹੀਂ ਦੇਖਦਾ?
ਉਹਨੂੰ ਸਵੇਰੇ ਆਪਣੀ ਜਨਾਨੀ ਦਾ ਮੂੰਹ ਦੇਖ ਕੇ ਪਤਾ ਲੱਗ ਜਾਂਦਾ ਦਿਨ ਕਿੱਦਾਂ ਦਾ ਲੰਘੂਗਾ। ਉਹਨੇ ਕੀ ਕਰਨਾ ਰਾਸ਼ੀ ਫਲ ਨੂੰ?
ਜੋ ਮਰਜ਼ੀ ਕਰੋ, ਵਿਆਹ ਜ਼ਿੰਦਗੀ ਲਈ ਬਹੁਤ ਜ਼ਰੂਰੀ ਆ।
ਵਿਆਹ ਜ਼ਿੰਦਗੀ ਲਈ ਬਹੁਤ ਜ਼ਰੂਰੀ ਆ।
ਜ਼ਰੂਰੀ ਆ।
ਤੇ ਮਾਮੇ ਸਲਮਾਨ ਖਾਨ ਦੀ ਕੀ ਮਜਬੂਰੀ ਹੈ? ਉਹ ਬਿੱਗ ਬੌਸ ਹੀ ਕਰੀ ਜਾਂਦਾ, ਉਹਦਾ ਵੀ ਕਿਤੇ ਵਿਆਹ ਵੂ ਕਰਵਾਓ।
ਮੈਂ ਕਿਹਾ ਭੋਟੂ ਸ਼ਾਹ ਜੀ, ਮੇਰੀ ਬੇਇੱਜ਼ਤੀ ਨਾ ਕਰਿਆ ਕਰੋ।
ਕਿਉਂ?
ਤੁਹਾਨੂੰ ਪਤਾ ਜਦੋਂ ਮੈਂ ਕਾਲਜ 'ਚ ਪੜ੍ਹਦੀ ਸੀ, ਸਾਰੇ ਮੁੰਡੇ ਨਾ ਮੈਨੂੰ ਪੈਪਸੀ ਦੀ ਬੋਤਲ ਕਹਿੰਦੇ ਸੀ।
ਹੈਂ? ਨਹੀਂ, ਹੁਣ ਵੀ ਤੂੰ ਪੈਪਸੀ ਦੀ ਬੋਤਲ ਹੀ ਆ।
ਸੱਚੀ?
ਪਹਿਲਾਂ ਛੋਟੀ ਹੁੰਦੀ, ਹੁਣ ਢਾਈ ਲੀਟਰ ਵਾਲੀ ਹੋ ਗਈ ਹੈ। ਹੈਗੀ ਤੂੰ ਹੁਣ ਵੀ ਪੈਪਸੀ ਦੀ ਬੋਤਲ ਹੀ ਆ।
ਵੇ ਭੋਟੂ ਸ਼ਾਹ, ਮੈਨੂੰ ਐਂ ਦੱਸ, ਸਭ ਤੋਂ ਜ਼ਿਆਦਾ ਬਰਫ਼ ਕਿੱਥੇ ਪੈਂਦੀ ਆ?
ਹਾਂ, ਸਭ ਤੋਂ ਜ਼ਿਆਦਾ ਬਰਫ਼ ਪੰਜਾਬ 'ਚ ਪੈਂਦੀ ਆ,
ਹਾਏ, ਪੰਜਾਬ 'ਚ ਤਾਂ ਗਰਮੀ ਨਾਲ ਬੁਰਾ ਹਾਲ ਹੋਇਆ ਆ, ਬਰਫ਼ ਕਿੱਥੇ ਪੈਂਦੀ ਆ?
ਸ਼ਾਮ ਨੂੰ ਸ਼ਰਾਬ ਵਾਲੀਆਂ ਗਲਾਸੀਆਂ 'ਚ ਪੈਂਦੀ ਹੈ।
ਜਿਹੜੇ ਜਿਹੜੇ ਪੀਂਦੇ ਆ ਉਹਦੇ ਪਿੱਛੇ ਆ। ਠੀਕ ਆ, ਠੀਕ ਆ, ਉਹ ਵਜਾਉਂਦੇ ਤਾਲੀਆਂ, ਉਹਨਾਂ ਨੂੰ ਪਤਾ ਇਸ ਗੱਲ ਦਾ।
ਮੈਂ ਕਿਹਾ ਭੋਟੂ ਸ਼ਾਹ ਜੀ।
ਪੱਪੂ ਭਾਜੀ, ਇੱਕ ਫਰਮਾਇਸ਼ ਆਈ ਆ, ਜਿਹੜੀ ਆਪਣੀ ਪੈਟ ਆਈਟਮ ਆ, ਮੈਂ ਪਈਆ ਨਹੀਂ ਹੈਗੀ, ਉਹ ਸੁਣਾਉਣਾ ਹੈਗਾ। ਲਓ, ਇੱਕ ਭਈਆ ਕਿਸੇ ਕੁੜੀ ਨਾਲ ਪਿਆਰ ਕਰ ਬੈਠਾ ਤੇ ਉਹ ਵਾਅਦਾ ਕਰਕੇ ਨਹੀਂ ਆਈ, ਤੇ ਭਈਆ ਗਾਣਾ ਪਤਾ ਕਿਹੜਾ ਗਾਉਂਦਾ?
ਕਿਹੜਾ?
ਹੂੰ, ਉਹਨਾਂ ਦੀ ਮਿਲੀ ਨੂੰ ਵੀ ਗਿਆ ਲਾਉਂਦਾ ਮੀਠਾ ਮੀਠਾ ਲਾਰਾ, ਉਹਦੇ ਲਾਰਿਆਂ ਚ ਰਾਮੂ ਭਈਆ ਰਹਿ ਗਿਆ ਕਵਾਰਾ। ਵਾਦਾ ਕਰਕੇ ਨੀ ਪੱਟ ਹੋਣੀ ਆਇਆ, ਮੈਂ ਖਰੀ ਰਿਹਾ ਕੌਫੀ ਸ਼ੌਪ ਤੇ। ਬਿਹਾਰੀਆਂ ਕਾ ਕੱਲਾ ਕੱਲਾ ਮੁੰਡੀ ਪਾਟ ਕੇ ਮਰ ਜਾਣਾ ਬੀਜੀ ਹੋਇਆ ਟਿਕਟੌਕ ਤੇ। ਬਸ ਸਾਈਂ ਜੀ ਬਹੁਤ ਸਾਰਾ ਮਾਣ ਕਰਵਾ ਰਹੇ ਆ ਜੀ, ਮਿਹਰਬਾਨੀ। ਹਾਂ, ਪੱਪੂ ਭਾਜੀ ਵੀ ਬਹੁਤ ਸਾਰਾ ਮਾਣ, ਬੜਾ ਪਿਆਰ ਹੈ ਇਹਨਾਂ ਦੇ ਪਿਆਰ ਸਦਕਾ ਇੱਥੇ ਤੁਹਾਡੇ ਦਰਸ਼ਨ ਕਰਨ ਦਾ ਜਿਹੜਾ ਮੌਕਾ ਸਾਨੂੰ ਮਿਲਦਾ ਹੈ। ਹਾਂਜੀ, ਆਓ ਬੀਬਾ ਜੀ।
ਮੈਂ ਕਿਹਾ ਭੋਟੂ ਸ਼ਾਹ ਜੀ, ਗੱਲਾਂ ਹੀ ਮਾਰੀ ਜਾਣੀਆਂ ਕਿ ਕਦੇ ਕੋਈ ਕੰਮ ਕੁੰਮ ਵੀ ਕੀਤੇ ਆ?
ਮੈਂ ਬੜੇ ਕੰਮ ਕੀਤੇ ਆ, ਮੈਨੂੰ ਸਾਰੇ ਕਹਿੰਦੇ ਵੀ ਤੂੰ ਭੋਟੂ ਸ਼ਾਹ ਕਮੇਡੀਅਨ ਕਿਉਂ ਬਣਿਆ?
ਕਿਉਂ?
ਤੇ ਮੈਂ ਫਿਰ ਕਹਿਣਾ ਹੁੰਦਾ, ਜਦੋਂ ਹਿੰਦੂ ਸਿੱਖ ਈਸਾਈ ਦੇ ਨਾਲ ਮੁਸਲਮਾਨ ਹੱਸਦਾ ਏ,
ਜਦੋਂ ਹਿੰਦੂ ਸਿੱਖ ਈਸਾਈ ਦੇ ਨਾਲ ਮੁਸਲਮਾਨ ਹੱਸਦਾ ਏ,
ਜਦ ਹਿੰਦੂ ਸਿੱਖ ਈਸਾਈ ਦੇ ਨਾਲ ਮੁਸਲਮਾਨ ਹੱਸਦਾ ਏ, ਉਦੋਂ ਭੋਟੂ ਸ਼ਾਹ ਨੂੰ ਲੱਗਦਾ ਹੈ ਸਾਰਾ ਹਿੰਦੁਸਤਾਨ ਹੱਸਦਾ ਏ, ਉਦੋਂ ਭੋਟੂ ਸ਼ਾਹ ਨੂੰ ਲੱਗਦਾ ਹੈ ਸਾਰਾ ਹਿੰਦੁਸਤਾਨ ਹੱਸਦਾ ਏ।
ਫੇਰ
ਤੁਹਾਡੀਆਂ ਤਾਲੀਆਂ ਵਾਸਤੇ ਸ਼ੁਕਰੀਆ। ਆਓ।
ਮੈਂ ਕਿਹਾ ਭੋਟੂ ਸ਼ਾਹ ਜੀ, ਇਹ ਕਮੇਟੀ ਸ਼ੁਰੂ ਕਿੱਥੋਂ ਹੋਈ ਆ?
ਹੂੰ ਇਹ ਭੰਡਾਂ ਤੋਂ ਸ਼ੁਰੂ ਹੋਈ ਹੈ, ਜਿਹੜੇ ਪੰਜਾਬ ਦੇ ਭੰਡ ਸੀਗੇ।
ਅੱਛਾ।
ਇੱਕ ਵਾਰੀ ਕਿਸੇ ਭੰਡ ਨੂੰ ਕਿਹਾ ਗਿਆ ਵੀ ਤੂੰ ਬਾਬੇ ਦੀ ਜਗ੍ਹਾ ਤੇ ਬੰਬ ਰੱਖ ਕੇ ਆਣਾ, ਤੇ ਭੰਡ ਪਤਾ ਕੀ ਕਹਿੰਦਾ?
ਬੰਬ ਰੱਖ ਕੇ ਆਉਣਾ। ਕੀ ਕਹਿੰਦਾ?
ਮੈਂ ਰਾਈ ਤੁਸੀਂ ਪੈਸੇ ਦਿਓ, ਬੰਬ ਰੱਖਿਆ ਆਵਾਂਗੇ, ਭਾਗ ਲੱਗੇ ਰਹਿਣ। ਜਦੋਂ ਬੰਬ ਰੱਖ ਕੇ ਆਇਆ ਪੱਪੂ ਭਾਜੀ, ਮਗਰੇ ਪੁਲਿਸ ਆ ਗਈ।
ਫੇਰ?
ਕਹਿੰਦੇ ਉਹ ਭੰਡਾ, ਉਹ ਤੂੰ ਬਾਬੇ ਦੀ ਜਗ੍ਹਾ ਤੇ ਬੰਬ ਰੱਖ ਕੇ ਆਇਆ। ਕਹਿੰਦਾ ਮੈਂ ਰਾਈ ਮੈਂ ਕਿੱਥੇ ਬੰਬ ਰੱਖਿਆ? ਕਹਿੰਦੇ ਆਹ ਦੇਖ ਸੀਸੀਟੀਵੀ 'ਚ ਫੋਟੋ ਆਉਂਦੀ, ਤੂੰ ਬੰਬ ਰੱਖਦਾ ਪਿਆ। ਕਹਿੰਦੇ ਮੈਂ ਰਾਈ ਮੈਂ ਬੰਬ ਰੱਖਿਆ ਥੋੜਾ, ਇਹ ਤਾਂ ਮੈਂ ਸੁੱਖਣਾ ਸੁੱਖੀ ਸੀ, ਬਾਬਾ ਮੇਰੇ ਮੁੰਡਾ ਜੰਮੂ ਤੇਰੇ ਬੰਬ ਚੜਾਉਂਗਾ।
ਫੇਰ?
ਇਸ ਕਰਕੇ ਇਹ ਇਹਨਾਂ ਨੂੰ ਕੋਈ ਟੀਚਰ ਨਹੀਂ ਕਰਦਾ ਭੰਡਾਂ ਨੂੰ।
ਮੈਂ ਭੋਟੂ ਸ਼ਾਹ, ਤੂੰ ਕਮਜ਼ੋਰ ਬੜਾ ਹੋ ਗਿਆ, ਸਾਰੇ ਕਹੀ ਜਾਂਦੇ ਭੋਟੂ ਸ਼ਾਹ ਦਾ ਕਮਜ਼ੋਰ ਹੋ ਗਿਆ,
ਹਾਂ, ਮੈਂ ਕੁੜੀਏ ਪਿੱਛੇ ਜੇ ਬਿਮਾਰ ਹੋ ਗਿਆ, ਘਰ ਦੇ ਕਦੀ ਮੇਰਾ ਮੰਜਾ ਚੁੱਕਣ ਸਿਵਲ ਹਸਪੀਟਲ, ਕਦੇ ਮੇਰਾ ਮੰਜਾ ਚੁੱਕਣ ਜਨਤਾ ਹਸਪੀਟਲ, ਕਦੇ ਮੇਰਾ ਮੰਜਾ ਚੁੱਕਣ ਪੀਜੀਆਈ।
ਬਿਮਾਰ ਹੋ ਗਿਆ। ਸਿਵਲ ਹਸਪੀਟਲ, ਜਨਤਾ ਹਸਪੀਟਲ, ਨਾ ਪੀਜੀਆਈ ਜਾ ਕੇ ਤੈਨੂੰ ਆਰਾਮ ਆ ਗਿਆ?
ਰਾਮ ਸੁਆ ਹੋਣਾ, ਮੈਂ ਤੇ ਘਰੇ ਪਿਆ ਸੀ, ਘਰ ਦੇ ਗੱਲਾਂ ਮੰਜਾ ਚੁੱਕ ਕੇ ਫਿਰਦੇ ਰਹੇ। ਤਾਲੀਆਂ ਵਜਾ ਦੇ। ਹੁਣ ਮੰਜੇ ਨੂੰ ਡਾਕਟਰ ਟੀਕੇ ਲਾਈ ਗਏ, ਗਲੂਕੋਜ਼ ਲਾਈ।
ਆ ਮੈਨੂੰ ਯਾਦ ਆ ਗਿਆ ਹਸਪੀਟਲ ਤੋਂ, ਤੇਰਾ ਦਾਦਾ ਪੂਰਾ ਹੋ ਗਿਆ, ਮੈਨੂੰ ਪਤਾ ਲੱਗਾ।
ਹੂੰ ਸਦੈਣੇ ਮੇਰਾ ਦਾਦਾ ਮਰ ਗਿਆ, ਤੂੰ ਕਿਹੜਾ ਅਫਸੋਸ ਕਰਨਾ ਈ? ਇਹ ਮੈਨੂੰ ਆ ਕੇ ਭਾਜੀ ਕਹਿੰਦੀ ਦਾਦਾ ਤੁਹਾਡਾ ਸਾਰਾ ਮਰ ਗਿਆ। ਮੈਂ ਕਿਹਾ ਨਹੀਂ, ਅੱਧਾ ਫਰਿੱਜ 'ਚ ਪਿਆ ਆ। ਗਰਮੀਆਂ ਦਾਦਾ ਦਾ ਫਰਿੱਜ 'ਚ ਰੱਖਿਆ, ਉਹ ਮਰ ਬੰਦਾ ਸਾਰਾ ਹੀ ਮਰਦਾ ਜਦੋਂ ਮਰਦਾ।
ਉਹ ਚੱਲ ਕੋਈ ਗੱਲ ਨਹੀਂ, ਮੈਂ ਤੈਨੂੰ ਅਫਸੋਸ ਕਰਨ ਆਈ ਆ, ਦੱਸ ਦਾਦਾ ਮਰਿਆ ਕਿੱਦਾਂ?
ਚਲੋ ਤੁਸੀਂ ਅਫਸੋਸ ਕਰਨਾ ਆਓ, ਮੈਂ ਤੁਹਾਨੂੰ ਦੱਸਦਾ।
ਮੈਂ ਆਈ ਆ, ਮੈਂ ਪੁੱਛਦੀ ਪਈ ਆ ਦਾਦਾ ਮਰਿਆ ਕਿੱਦਾਂ, ਮੈਨੂੰ ਅੱਜ ਦੱਸੋ ਨਾ।
ਬਸ ਹੋਣਾ ਕੀ ਸੀਗਾ, ਸਾਡੀ ਦਾਦੀ ਨਾਲ ਲੜ ਕੇ ਦਾਦਾ ਸਿੱਧਾ ਰਸੋਈ 'ਚ ਚਲਾ ਗਿਆ।
ਹਾਏ, ਰਸੋਈ 'ਚ ਚਲਾ ਗਿਆ।
ਜਾਂਦੇ ਤੇਲ ਪਾ ਲਿਆ ਮਿੱਟੀ ਦਾ
ਆਪਣੇ ਤੇ।
ਨਹੀਂ, ਸਟੋਵ 'ਚ ਪਾਇਆ। ਕਹਿੰਦਾ ਬੁੜੀ ਨੂੰ ਬੋਲਣ ਦੇ, ਮੈਂ ਤਾਂ ਚਾਹ ਪੀਵਾਂ।
ਦਾਦਾ ਮਰਿਆ ਕਿੱਦਾਂ?
ਬਸ ਦਾਦਾ ਬੈਠਾ ਸੀਗਾ ਕੁਰਸੀ ਤੇ।
ਅੱਛਾ, ਕੁਰਸੀ ਤੇ ਬੈਠਾ ਸੀ।
ਮੈਂ ਹਿਲਾਇਆ, ਮੈਂ ਕਿਹਾ ਦਾਦਾ ਜੀ ਬੋਲੋ।
ਦਾਦਾ ਜੀ ਬੋਲੋ।
ਨਹੀਂ ਬੋਲੇ।
ਨਹੀਂ ਬੋਲੇ।
ਦੂਜੀ ਵਾਰ ਹਿਲਾਇਆ, ਦਾਦਾ ਜੀ ਬੋਲੋ।
ਨਹੀਂ ਬੋਲੇ।
ਤੀਜੀ ਵਾਰ ਹਿਲਾਇਆ, ਦਾਦਾ ਜੀ ਨਹੀਂ ਬੋਲੇ।
ਨਹੀਂ ਬੋਲੇ, ਉਹ ਤਾਂ ਚਲੇ ਗਏ।
ਨਹੀਂ ਨਹੀਂ, ਚੌਥੀ ਵਾਰੀ ਬੋਲ ਪਏ।
ਨਹੀਂ ਨਹੀਂ, ਮੈਂ ਪੁੱਛਦੀ ਵੀ ਦਾਦਾ ਜੀ ਮਰੇ ਕਿੱਦਾਂ, ਉਹ ਇੰਸੀਡੈਂਸ ਦੱਸੋ।
ਉਹ ਕੁਰਸੀ ਤੇ ਬੈਠੇ ਦਾਦਾ ਜੀ ਫਿਰ।
ਅੱਛਾ।
ਮੈਨੂੰ ਕਹਿੰਦੇ ਭੋਟੂ ਸ਼ਾਹ, ਮੈਨੂੰ ਭੁੱਖ ਲੱਗੀ ਆ।
ਭੁੱਖ ਲੱਗੀ ਆ।
ਮੈਂ ਕਿਹਾ ਦਾਦਾ ਜੀ ਰੋਟੀ ਖਾ ਲਓ।
ਹਾਂ।
ਕਹਿੰਦਾ ਨਹੀਂ ਪੁੱਤ, ਭਟੂਰੇ ਲਿਆਓ।
ਓਏ ਹੋਏ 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 ਹੋਏ।
ਬਸ ਭਟੂਰੇ ਲਿਆਇਆ, ਮੈਂ ਬੁਰਕੀ ਮੂੰਹ 'ਚ ਪਾਈ ਆ, ਬੁਰਕੀ ਪਾਉਂਦੀ ਆਈ।
ਬੁਰਕੀ ਖਾਣ ਦਾ ਹੁਕਮ ਹੀ ਨਹੀਂ ਹੋਇਆ।
ਨਹੀਂ, ਕਹਿੰਦਾ ਭੋਟੂ ਭਟੂਰੇ ਸਵਾਦ ਹੈ, ਕੱਲ ਫੇਰ ਲਿਆਈ। ਦਾਦਾ ਮੈਂ ਤੈਨੂੰ ਦੱਸਦਾ ਕਿੱਦਾਂ ਮਰਿਆ।
ਕਿੱਦਾਂ?
ਦਾਦਾ ਸਾਡਾ ਫੇਰ ਦਾਦੀ ਨਾਲ ਲੜ ਕੇ ਅੰਦਰ ਚਲਾ ਗਿਆ। ਅੰਦਰ ਲੱਗਾ ਸੀਗਾ ਪੱਖਾ, ਛੱਤ ਵਾਲਾ ਨਹੀਂ ਸੀਗਾ, ਫਾਹਾ ਨਹੀਂ ਲਿਆ ਉਹਨੇ, ਟੇਬਲ ਫੈਨ ਪੱਖਾ ਸੀਗਾ।
ਪੱਖਾ। ਛੱਤ ਵਾਲਾ, ਛੱਤ ਵਾਲਾ ਨਹੀਂ ਸੀ। ਫੇਰ? ਟੇਬਲ ਫੈਨ ਪੱਖਾ ਸੀ, ਫੇਰ?
ਜਿੱਦਾਂ ਹੀ ਦਾਦਾ ਅੰਦਰ ਗਿਆ, ਉਹਨੇ ਤਾਰਾਂ ਨੂੰ ਹੱਥ ਪਾਇਆ ਨੰਗੀਆਂ ਨੂੰ,
ਤੇ ਦਾਦਾ ਚਿੰਬੜ ਗਿਆ।
ਨਹੀਂ, ਉਧਰੋਂ ਬੱਤੀ ਚਲੀ ਗਈ, ਦਾਦਾ ਫੇਰ ਬਚ ਗਿਆ। ਮੈਂ ਦੱਸਦਾ ਦਾਦਾ ਕਿੱਦਾਂ ਮਰਿਆ।
ਛੇਤੀ ਦੱਸ।
ਦਾਦਾ ਸਾਡਾ ਸਵੇਰੇ ਸਵੇਰੇ ਉੱਠ ਕੇ ਵਾਸ਼ਰੂਮ ਗਿਆ, ਅੱਗੇ ਸਾਬਣ ਪਿਆ ਸੀ, ਪੈਰ ਤਿਲਕਿਆ, ਸਿੱਧਾ ਹੀ ਕੰਧ 'ਚ ਵੱਜਿਆ ਠਾ।
ਅੱਛਾ। ਹਾਏ। ਓਏ ਹੋਏ ਹੋਏ ਹੋਏ। ਹਾਂ।
ਹੁਣ ਸੱਤਰ ਸਾਲ ਦਾ ਬੰਦਾ ਕੰਧ 'ਚ ਵੱਜੇ ਬਚ ਸਕਦਾ?
ਨਹੀਂ ਬਚ ਸਕਦਾ, ਨਹੀਂ ਬਚ ਸਕਦਾ, ਬਚ ਹੀ ਨਹੀਂ ਸਕਦਾ।
ਦਾਦਾ ਸਾਡਾ ਬਚ ਗਿਆ।
ਉਹ ਭੋਟੂ ਸ਼ਾਹ, ਛੇਤੀ ਦੱਸ, ਦਾਦਾ ਮਰਿਆ ਕਿੱਦਾਂ?
ਦਾਦੇ ਦੇ ਫਿਰ ਇੱਥੇ ਦਰਦ ਹੋਈ ਆ।
ਹੁਣ ਪੱਕਾ ਮਰੂਗਾ ਦਾਦਾ ਲੱਗਦਾ।
ਬਸ ਮੈਂ ਫੋਨ ਕੀਤਾ, ਐਂਬੂਲੈਂਸ ਵਾਲੇ ਚੁੱਕ ਕੇ ਲੈ ਗਏ ਹਸਪੀਟਲ 'ਚ। ਡਾਕਟਰਾਂ ਨੇ ਬਾਂਹ ਫੜਦੀ ਹੀ ਕਹਿਤਾ,
ਬਸ ਸੌਰੀ, ਹੁਣ ਦਾਦਾ ਜੀ ਨਹੀਂ ਰਹੇ, ਨਹੀਂ ਰਹੇ, ਨਹੀਂ ਰਹੇ।
ਨਹੀਂ, ਕਹਿੰਦੇ ਠੀਕ ਹੈ, ਲੈ ਜਾਓ, ਬੁੜੇ ਨੂੰ ਗੈਸ ਹੋਈ ਹੈ। ਉਹ ਤੋਂ ਬਾਅਦ ਸ਼ਰਮ ਨਾਲ ਸਾਡਾ ਦਾਦਾ ਮਰਿਆ। ਤਾਲੀਆਂ ਵਜਾ ਦਿਓ ਖਿੱਚ ਕੇ।
ਵੇ ਭੋਟੂ ਸ਼ਾਹ, ਤੇਰੀਆਂ ਗੱਲਾਂ ਬੜੀਆਂ ਲਾਜਵਾਬ ਆ, ਪਰ ਤੈਨੂੰ ਮੈਨੂੰ ਵੀ ਦਾਦ ਦੇਣੀ ਚਾਹੀਦੀ ਆ।
ਹਾਂ।
ਮੈਂ ਨਾ ਬੰਬੇ ਜਾ ਕੇ ਹਿੰਦੀ ਫਿਲਮਾਂ ਕਰਕੇ ਆਈ ਆ।
ਅੱਛਾ, ਹਿੰਦੀ ਫਿਲਮਾਂ, ਪਹਿਲਾਂ ਹਿੰਦੀ ਬੋਲਣੀ ਤੇ ਸਿੱਖ ਲੈ ਚੱਜ ਨਾਲ।
ਉਹ ਭਰਾਵਾ, ਜਿਹੜੀ ਹਿੰਦੀ ਮੈਂ ਬੋਲਦੀ ਆ ਨਾ, ਮੈਨੂੰ ਉਹਦੇ ਕਰਕੇ ਤਾਂ ਬੰਬੇ ਕੰਮ ਮਿਲਿਆ ਆ।
ਇਹ ਹਿੰਦੀ ਪਤਾ ਕਿੱਦਾਂ ਬੋਲਦੀ ਆ?
ਚੱਲ ਅੱਜ ਤੂੰ ਦੱਸ ਦੇ ਫਿਰ।
मैं ना अपनी सहेलियों के साथ तांगे पे बैठ के जा रही थी, तांगे का चाका खाडे में गया, घोड़ा आगे से चूक हो गया। मैं ना अपनी सहेलियों के साथ गोलगप्पे खा रही थी, जैसे मैंने गोलगप्पा मुंह में रखा, गोलगप्पा फट गया। ਆ ਇਹਦਾ ਕਿਤੇ ਮਾਸੜ ਆ ਗਿਆ, ਮਾਸੜ ਨੂੰ ਕਹਿੰਦੀ, ਮਾਸੜ ਜੀ ਮਾਂਜੇ ਪਰ ਬੈਠੋ, ਭੂੰਜੇ ਮਤ ਬੈਠੋ। ਸਾਡੀ ਗੁਆਂਢਣ ਨਾਲ ਲੜ ਪਈ, ਉਹਨੂੰ ਕਹਿੰਦੀ ਮੇਰੇ ਸਾਥ ਧਿਆਨ ਸੇ ਬਾਤ ਕਰਨਾ, ਨਹੀਂ ਤਾਂ ਮੈंने ਤੁਹਾਰੀ ਗੋਤ ਪੂਟ ਦੇਣੀ ਆ। ਐਦਾਂ ਦੀ ਹਿੰਦੀ ਬੋਲਦੀ ਆ।
ਹੋ ਗਿਆ।
ਹੂੰ।
ਮੈਂ ਭੋਟੂ ਸ਼ਾਹ, ਮੈਂ ਨਾ ਤੇਰੇ ਨਾਲ ਫਾਲਤੂ ਗੱਲ ਨਹੀਂ ਕਰਨਾ ਚਾਹੁੰਦੀ, ਕਿਉਂਕਿ ਤੂੰ ਬੜੀ ਕੁੱਤੀ ਚੀਜ਼ ਆ।
ਹੂੰ। ਕੀ ਆ?
ਬੜੀ ਕੁੱਤੀ ਚੀਜ਼ ਆ।
ਨਹੀਂ, ਮੈਂ ਤੇ ਇਕੱਲੀ ਚੀਜ਼ ਹੀ ਆ।
ਕੁੱਤੀ।
ਕੁੱਤੀ ਇਹਨਾਂ ਨੂੰ ਤੇ ਪਤਾ ਲੱਗ ਗਿਆ, ਤੈਨੂੰ ਠਹਿਰ ਕੇ ਲੱਗ ਜਾਊ। ਤਾਲੀਆਂ ਵਜਾ ਦਿਓ ਇਧਰੋਂ।
Thank you.
ਇਸ਼ਾਰਾ ਹੋ ਗਿਆ ਪੱਪੂ ਭਾਜੀ ਦਾ ਇੰਨੀ।